ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਕਮਿਸ਼ਨ ਨਗਰ ਨਿਗਮ ਮੋਹਾਲੀ ਮੁਰਦਾਬਾਦ, ਕਮਿਸ਼ਨ ਨਗਰ ਨਿਗਮ ਮੋਹਾਲੀ ਮੁਰਦਾਬਾਦ, ਕਮਿਸ਼ਨ ਨਗਰ ਨਿਗਮ ਮੋਹਾਲੀ।
ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਦਸ ਜਥੇਬੰਦੀਆਂ ਨੇ ਇਕੱਠੇ ਹੋ ਕੇ ਵੱਡਾ ਐਲਾਨ ਕੀਤਾ। ਆਗੂਆਂ ਨੇ ਪੁਲਿਸ ਦੇ ਵੱਧ ਰਹੇ ਅੱਤਿਆਚਾਰ ਅਤੇ ਝੂਠੇ ਪਰਚਿਆਂ ਦੇ ਵਿਰੋਧ ਕਰਦੇ ਹੋਏ ਕਿਹਾ ਕਿ ਦਸ ਜਥੇਬੰਦੀਆਂ ਵੱਲੋਂ ਵੀਹ ਅਗਸਤ ਨੂੰ ਐਸਐਸਪੀ ਮੋਹਾਲੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ, ਕਿਉਂਕਿ ਪੁਲਿਸ ਦੀਆਂ ਵਧੀਕੀਆਂ ਦਿਨ-ਬ-ਦਿਨ ਵੱਧਦੀਆਂ ਹੀ ਜਾ ਰਹੀਆਂ ਹਨ। ਬਲਵਿੰਦਰ ਕੁੰਬੜਾ ਨੇ ਕਿਹਾ ਕਿ ਜਿਸ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵਿਸ਼ਵਾਸ ਨਹੀਂ, ਉਸ ਤੇ ਆਮ ਲੋਕ ਕੀ ਭਰੋਸਾ ਕਰ ਸਕਦੇ ਹਨ, ਕਿਉਂਕਿ ਸੀਐਮ ਸੋਲਾਂ ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਗਾ ਕੇ ਭਾਸ਼ਣ ਕਰਕੇ ਪੰਜਾਬ ਦੀ ਸੁਰੱਖਿਆ ਦੀਆਂ ਵੱਡੀਆਂ ਵੱਡੀਆਂ ਡੀਗਾਂ ਮਾਰ ਰਿਹਾ ਹੈ। ਆਓ ਸੁਣਦੇ ਹਾਂ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕੀਤੀ।
ਬਹੁਤ ਹੀ ਸਤਿਕਾਰਯੋਗ, ਪਹਿਲਾਂ ਸਾਡੇ ਸਾਰੀ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਇਹ ਲੋਕਾਂ ਦੀ, ਜਿਹੜੇ ਪੀੜਤ ਲੋਕ ਨੇ, ਜੋ ਪ੍ਰਸ਼ਾਸਨ ਤੋਂ ਅਨੁਸ਼ਾਸਨ ਤੋਂ ਲਤਾੜ ਲੋਕ ਨੇ, ਉਹਨਾਂ ਦੀ ਆਵਾਜ਼ ਘਰ ਘਰ ਤੱਕ ਪਹੁੰਚਾਉਂਗੇ ਤੇ ਪ੍ਰਸ਼ਾਸਨ ਤੱਕ ਪਹੁੰਚਾਉਂਗੇ। ਤੇ ਗੱਲ ਇਹ ਹੈ ਵੀ ਜਿਹੜੇ ਥਾਣਿਆਂ 'ਚ, ਵੱਖ-ਵੱਖ ਥਾਣਿਆਂ 'ਚ, ਜਿਵੇਂ ਗੱਲ ਕਰ ਲਈਏ ਅੱਠ ਫੇਸ ਥਾਣੇ ਦੀ, ਆ ਗੱਲ ਕਰ ਲਈਏ ਗਿਆਰਾਂ ਫੇਸ ਥਾਣੇ ਦੀ, ਗੱਲ ਕਰ ਲਈਏ ਇਕਹੱਤਰ ਸੈਕਟਰ ਥਾਣੇ ਦੀ, ਗੱਲ ਕਰ ਲਈਏ ਬਲੌਂਗੀ ਥਾਣੇ ਦੀ, ਉਹ ਸਾਰੇ ਜਿਹੜੇ ਅੱਜ ਸਾਡੇ ਕੋਲੇ ਪੰਜ ਸੱਤ ਕੇਸ ਸੀ, ਪਲੱਸ ਮੇਰੇ ਵਾਲਾ ਕੇਸ ਜਿਹੜਾ ਮੇਰੇ ਤੇ ਪਰਚਾ ਇੱਕ ਦਰਜ ਕਰਿਆ ਸੀ ਇੱਥੇ, ਉਹ ਤੁਹਾਡੇ ਧਿਆਨ 'ਚ ਹੈ ਸਾਰਾ ਵੀ ਇੱਕ ਧਰਨਾ ਲੱਗਦਾ। ਅਸੀਂ ਐਸੀ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਚੋਰਾਂ ਦੇ ਖਿਲਾਫ ਲੜਾਈ ਵਿੱਢੀ ਹੈ। ਲੜਾਈ ਵਿੱਢਣ ਦੇ ਮੁਤੱਲਕ ਇਹ ਹੋਇਆ ਵੀ ਚੋਰਾਂ ਦੇ ਖਿਲਾਫ ਤਾਂ ਕਾਰਵਾਈ ਕੋਈ ਨਹੀਂ ਹੋਈ, ਪਰ ਜਿਹੜਾ ਚੋਰਾਂ ਦੇ ਖਿਲਾਫ ਆਵਾਜ਼ ਉਠਾਉਣ ਵਾਲਾ ਉਹਦੇ ਪਰਚਾ ਜ਼ਰੂਰ ਕਰ ਦਿੰਦੇ, ਉਹਦੇ ਘਰ ਵਾਲੀ ਦੇ ਪਰਚਾ ਕਰ ਦਿੰਦੇ, ਤਾਂ ਕਿ ਪੁਲਿਸ ਪ੍ਰਸ਼ਾਸਨ ਸਰਕਾਰ ਉਹਨਾਂ ਨੂੰ ਡਰਾ ਧਮਕਾ ਕੇ ਰੱਖਦੀ ਹੈ ਵੀ ਕੋਈ ਆਪਣੀ ਆਵਾਜ਼ ਬਾਹਰ ਨਾ ਕੱਢ ਸਕੇ। ਤੇ ਜਿਹਦੀ ਅਸੀਂ ਕੰਪਲੇਂਟ ਇਨਕੁਆਰੀ ਪਾ ਕੇ ਐਸਐਸਪੀ ਨੂੰ ਦਿੱਤੀ ਤੇ ਐਸਐਸਪੀ ਨੇ ਹਰਵੀਰ ਸਿੰਘ ਅਟਵਾਲ ਜੀ ਕੋਲੇ ਪੰਜ ਮਹੀਨੇ ਤੋਂ ਪਈ ਹੈ, ਸਾਡੇ ਗੇੜੇ ਬਣਵਾ ਰਹੇ ਹਾਂ ਉੱਥੇ, ਅਸੀਂ ਬਿਆਨ ਦਿਆਏ, ਕੋਈ ਕਾਰਵਾਈ ਨਹੀਂ ਕਰੀ। ਤੇ ਬੀਬੀ ਇੱਕ ਆਈ ਵੀ ਸਾਡੇ ਕੋਲੇ, ਉਹਨਾਂ ਦੇ ਬੇਟੇ ਨੂੰ ਚੱਕ ਕੇ ਅੱਠ ਫੇਸ ਥਾਣੇ ਦੀ ਪੁਲਿਸ ਪਰਚਾ ਦਰਜ ਕਰ ਦਿੰਦੀ ਹੈ, ਜਿਹਦੀ ਸੀਸੀਟੀਵੀ ਕੈਮਰਿਆਂ 'ਚ ਫੋਟੋ ਆ ਜਾਂਦੀ ਹੈ। ਪੁਲਿਸ 'ਚ ਕਿਵੇਂ ਪਰਚਾ ਦਰਜ ਕਰਦੀ? ਦੋ ਮਹੀਨੇ ਹੋ ਗਏ ਜੇਲ੍ਹ 'ਚ ਬੈਠਾ ਮੁੰਡਾ, ਕਿਵੇਂ ਬੀਬੀ ਬਿਲਕਦੀ ਫਿਰ ਰਹੀ ਹੈ, ਕਦੀ ਵਕੀਲ ਕੋਲ, ਕਦੇ ਅਦਾਲਤਾਂ 'ਚ। ਇਸੇ ਤਰ੍ਹਾਂ ਗੱਲ ਬਲੌਂਗੀ ਦੀ ਕਰ ਲਈਏ, ਬਲੌਂਗੀ ਇੱਕ ਵਿਆਹੁਤਾ ਮਹੀਨੇ ਬਾਅਦ ਉਹਦੀ ਜਿਹੜਾ ਮਾਰ ਦਿੰਦੇ, ਪੁਲਿਸ ਜਿਹੜਾ ਆਈਓ ਹੈ ਤਿੰਨ ਦਿਨ ਡੈੱਡ ਬੋਡੀ ਕੋਲੇ ਨਹੀਂ ਜਾਣ ਦਿੰਦਾ, ਮੋਰਚਰੀ 'ਚ ਰੱਖ ਦਿੰਦੇ। ਪਹਿਲਾਂ ਬਿਆਨ ਲਿਖਾ ਕੇ ਸਾਈਨ ਕਰਾ ਕੇ ਪੰਜਾਬੀ 'ਚ ਕਹਿੰਦੇ ਸਾਨੂੰ ਪੰਜਾਬੀ ਬਾਰੇ ਕੋਈ ਗੱਲ ਨਹੀਂ, ਉਹ ਤੋਂ ਬਾਅਦ 'ਚ ਉਹਨੂੰ ਡੈੱਡ ਬੋਡੀ ਦਿਖਾਉਂਦੇ। ਇਹ ਹੁਣ ਆਪਣੀਆਂ ਦਰਖਾਸਤਾਂ ਦੇ ਰਹੇ, ਕੰਪਲੇਂਟਾਂ ਦੇ ਰਹੇ। ਜਦੋਂ ਤੁਹਾਡੇ ਰਾਹੀਂ ਅਸੀਂ ਕੋਈ ਐਲਾਨ ਕੀਤਾ, ਪਰਸੋਂ ਚੌਥੇ ਪ੍ਰੈਸ ਕਾਨਫਰੰਸ ਕੀਤੀ ਹੈ, ਪੰਜ ਮਹੀਨੇ ਬਾਅਦ ਇੱਕ ਦੋਸ਼ੀ ਜਿਹੜੇ ਨੂੰ ਫੜ ਰਹੇ ਨੇ, ਹਲੇ ਵੀ ਦੋ ਦੋਸ਼ੀ ਬਾਹਰ ਨੇ। ਤੇ ਇਸੇ ਤਰ੍ਹਾਂ ਗੱਲ ਕੱਲੇ ਕੱਲੇ ਥਾਣੇ ਦੀ ਕਰ ਲਈਏ ਤੇ ਇਹ ਸ਼ੌਚਾਲਿਆ ਵਾਲਿਆਂ ਦੀ ਜਿਹੜੀ ਸਰਵ ਸ਼ੌਚਾਲਿਆ ਤੋਂ ਸਾਡੇ ਕੋਲੇ ਕਰਮਚਾਰੀ ਆਏ ਨੇ, ਇੱਕ ਸੌ ਅੱਸੀ ਬੰਦਾ ਤਕਰੀਬਨ ਕੱਢਤਾ। ਤੇ ਇੱਕ ਸੌ ਅੱਸੀ ਬੰਦਾ ਕੱਢ ਕੇ ਪਹਿਲਾਂ ਚਾਰ ਬੰਦਿਆਂ ਤੋਂ ਕੰਮ ਕਰਾਉਂਦੇ ਸੀ, ਹੁਣ ਉਹਨਾਂ ਦਾ ਦੋਨਾਂ ਤੇ ਕੰਮ ਕਰਾਉਂਦੇ। ਤੇ ਜਿਹੜੀ ਬਾਥਰੂਮ ਜਿਹੜੇ ਜੈਂਟਸ ਹੈ ਉਹਨਾਂ 'ਚ ਲੇਡੀਜ਼ ਕੰਮ ਕਰਾਉਂਦੇ।
ਅਸਲ ਗੱਲ ਇਹ ਹੈ ਵੀ ਚਾਰ ਚਾਰ ਮਹੀਨੇ ਦੀ ਇਹਨਾਂ ਦੀ ਪਿਛਲੀ ਸੈਲਰੀ ਜਿਹੜੀ ਠੇਕੇਦਾਰ ਨਹੀਂ ਦੇ ਰਿਹਾ, ਹੁਣ ਕਹਿੰਦੇ ਦੂਜੀ ਕੰਪਨੀ ਆ ਗਈ ਜੀ। ਇਹੀ ਗੱਲ ਹੁੰਦੀ ਵੀ ਚਲਾ ਚਾਰ ਮਹੀਨੇ ਪਹਿਲੇ ਬੰਦੇ ਨੇ ਮਾਰੀ ਹੈ, ਹੁਣ ਇਹ ਕੰਪਨੀ ਦੂਜੀ ਚਾਰ ਮਹੀਨੇ ਮਾਰ ਕੇ ਕੰਪਨੀ ਫਿਰ ਪੈਸੇ ਲੰਘ ਜਾਊਗੀ। ਤੇ ਪੰਜ ਬੰਦਿਆਂ ਤੋਂ, ਸੱਤ ਬੰਦਿਆਂ ਤੋਂ ਜਿਹੜੇ ਹਲਫੀਆ ਬਿਆਨ ਸਾਨੂੰ ਦੇ ਰਹੇ ਨੇ, ਜਿਹੜਾ ਇੱਕ ਸੁਪਰਵਾਈਜ਼ਰ ਹੈ ਉੱਥੇ ਠੇਕੇਦਾਰ ਦਾ ਸ਼ਾਇਦ ਛੱਡਿਆ ਵਾ ਜਾਂ ਕੰਪਨੀ ਦਾ ਛੱਡਿਆ ਵਾ, ਉਹ ਇੱਕ ਤੋਂ ਲੇਡੀ ਤੋਂ ਉੱਨੀ ਹਜ਼ਾਰ ਲੈ ਜਾਂਦਾ, ਦੂਜੀ ਤੋਂ ਕਿਸੇ ਤੋਂ ਨੌ ਹਜ਼ਾਰ ਲੈ ਜਾਂਦਾ, ਕਿਸੇ ਦਸ ਹਜ਼ਾਰ, ਵੀ ਤੁਹਾਨੂੰ ਪੋਚਾ ਲਾਉਣ ਵਾਸਤੇ ਰੱਖਣਾ। ਝਾੜੂ ਵਾਲਿਆਂ ਦੀ ਸਰਕਾਰ 'ਚ ਝਾੜੂ ਵਾਲਿਆਂ ਤੱਕ ਜਿਹੜੀ ਹੈ ਰਿਸ਼ਵਤ ਆ ਗਈ, ਕਰਪਸ਼ਨ ਆ ਗਈ। ਇਹ ਤੋਂ ਉੱਪਰ ਹੋਰ ਮੈਨੂੰ ਲੱਗਦੀ ਵੀ ਡੀਸੀ, ਐਸਐਸਪੀ ਕੋਈ ਲੈਣ ਲੈਣਾ ਤਾਂ ਬਹੁਤੀ ਬੜੀ ਕਹਾਣੀ ਨਹੀਂ। ਤੇ ਅਸੀਂ ਤੁਹਾਡੇ ਰਾਹੀਂ ਇਹੀ ਗੱਲ ਕਰਨਾ ਚਾਹੁੰਦੇ, ਪੀੜਤ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਚਾਹੇ ਉਹ ਸ਼ੌਚਾਲਿਆ ਤੇ ਹੈ, ਚਾਹੇ ਉਹ ਜਿਹੜੇ ਥਾਣਿਆਂ ਤੋਂ ਪੀੜਤ ਨੇ। ਪਰ ਜੇਕਰ ਇਨਸਾਫ ਨਹੀਂ ਮਿਲਦਾ, ਅਸੀਂ ਵੀਹ ਤਰੀਕ ਨੂੰ ਇੱਥੋਂ ਇਕੱਠ ਕਰਕੇ, ਇੱਥੇ ਅਸੀਂ ਦਸ ਵਜੇ ਇਕੱਠ ਕਰ ਰਹੇ ਨੇ, ਵੱਡਾ ਇਕੱਠ, ਦਸ ਵਜੇ ਇਕੱਠ ਕਰਕੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਉੱਥੇ ਜਿਹੜਾ ਹੈ ਆਈਜੀ ਆ, ਡੀਆਈਜੀ ਆ, ਮੁੱਖ ਮੰਤਰੀ ਦੇ ਨਾਂ ਦੇ ਇੱਕ ਮੰਗ ਪੱਤਰ ਭੇਜਣਗੇ, ਜਿਨ੍ਹਾਂ ਦਾ ਇਹ ਸਾਰੇ ਮੈਟਰਾਂ ਦਾ ਅਸੀਂ ਇੱਕ ਅਨੁਸੂਚਿਤ ਜਾਤੀ ਕਮਿਸ਼ਨ ਤੋਂ ਆਉਣ ਵਾਲੇ ਦਿਨਾਂ 'ਚ ਐਸਸੀ ਕਮਿਸ਼ਨ ਜਿਹੜਾ ਪੰਜਾਬ ਦੀ ਆ ਮੋਹਾਲੀ ਦੀ ਤਿਆਰੀ ਕਰ ਰਿਹਾ, ਇਹ ਸਾਰੇ ਲੋਕਾਂ ਦੀ ਕਤਾਰ ਲੰਬੀ ਹੋ ਜੂਗੀ ਉਹਦੇ ਸਾਹਮਣੇ ਵੀ ਇਹ ਕੀ ਕਰਤੂਤ ਪੰਜਾਬ ਸਰਕਾਰ ਦੀ ਹੈ, ਕੀ ਕਰਤੂਤ ਪੰਜਾਬ ਪੁਲਿਸ ਦੀ ਹੈ, ਕੀ ਕਰਤੂਤ ਇਹ ਨਗਰ ਨਿਗਮ ਦੀ ਹੈ। ਇਹ ਸਾਰੇ ਕੰਮਕਾਰ ਦੱਸਣ ਵਾਸਤੇ ਸਾਡੇ ਕੋਲੇ ਬਹੁਤ ਲੰਮੀ ਲਿਸਟ ਹੋ ਜਾਣੀ ਤੇ ਇਸ ਕਰਕੇ ਤੁਹਾਡੇ ਰਾਹੀਂ, ਤੁਹਾਡਾ ਸਹਿਯੋਗ ਰਾਹੀਂ ਅਸੀਂ ਇਹ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਾ ਚਾਹੁੰਦੇ। ਇਹ ਲੋਕਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਸਾਡਾ ਕੋਈ ਮੇਨ ਮਕਸਦ ਕਿਸੇ ਨੂੰ ਨੀਵਾਂ ਉੱਚਾ ਦਿਖਾਉਣ ਵਾਸਤੇ ਨਹੀਂ। ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ। ਮੈਨੂੰ ਤਾਂ ਇਹ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਹੁਣ ਤੁਸੀਂ ਵੀ ਸਾਡੇ 'ਚ ਆ ਜਾਓ। ਜਿਵੇਂ ਕੱਲ ਕਹਿੰਦੇ ਜੀ ਸੋਲਾਂ ਲੱਖ ਰੁਪਏ ਦੇ ਬੁਲਟ ਪ੍ਰੂਫ ਸੀਸੇ ਲੈ ਕੇ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ, ਬਿਆਨ ਦਿੱਤਾ, ਜਦੋਂ ਉਹਨੂੰ ਆਪਣੀ ਪੁਲਿਸ ਤੇ, ਆਪਣੇ ਪ੍ਰਸ਼ਾਸਨ ਤੇ, ਆਪਣੇ ਸਰਕਾਰ 'ਚ ਆਪ ਖੁਦ ਡਰ ਲੱਗ ਰਿਹਾ, ਹੁਣ ਮੁਰਗੀ ਖਾਨਾ ਕਿਉਂ ਨਹੀਂ ਖੋਲ੍ਹ ਲੈਂਦੇ? ਉਹਨੂੰ ਹੋਰ ਕੁਝ ਕੀ ਨਹੀਂ ਚਾਹੀਦਾ? ਉਹ ਸਾਡੇ ਕੋਲ ਜੇ ਤੁਹਾਡਾ ਪੁਲਿਸ ਦਾ ਮੁੱਖ ਮੰਤਰੀ ਇੱਕ ਅਨਸੇਫ ਹੈ, ਇਹ ਲੋਕ ਤਾਂ ਕਿਵੇਂ ਨਹੀਂ ਅਨਸੇਫ ਹੋਣਗੇ? ਜਿਵੇਂ ਸੀਸਾ ਲਾ ਕੇ, ਇਹ ਪਹਿਲੀ ਵਾਰੀ ਹੋਊਗਾ ਪਚੱਤਰ ਸਾਲ 'ਚ, ਅੱਸੀ ਸਾਲ 'ਚ ਵੀ ਇੱਕ ਮੁੱਖ ਮੰਤਰੀ ਜਿਹੜਾ ਬੁਲਟ ਪ੍ਰੂਫ ਸੀਸੇ ਲਾ ਕੇ ਸਪੀਚ ਦੇ ਰਿਹਾ, ਬਿਆਨ ਦੇ ਰਿਹਾ, ਜਿਹਦੀ ਖਬਰਾਂ ਚੱਲੀਆਂ। ਤੇ ਅਸੀਂ ਜਿਹੜਾ ਤੁਹਾਡੇ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਸਾਰੇ ਪੀੜਤ ਲੋਕ ਇਹਨਾਂ ਤੋਂ ਇਲਾਵਾ ਵੀਹ ਤਰੀਕ ਨੂੰ ਮੋਰਚੇ ਤੇ ਪਹੁੰਚੋ ਆਪਣੇ ਆਪਣੇ ਡਾਕੂਮੈਂਟ ਲੈ ਕੇ, ਇਸ ਪੁਲਿਸ ਪ੍ਰਸ਼ਾਸਨ ਦੇ ਸਰਕਾਰ ਦੇ ਖਿਲਾਫ ਵੱਡਾ ਪੱਧਰ ਤੇ ਸੰਘਰਸ਼ ਕਰ ਰਿਹਾ ਤਾਂ ਕਿ ਗਰੀਬ ਲੋਕਾਂ ਨੂੰ ਨਿਆਂ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
शाही माजरा फेज पाँच में बाथरूम पर सफाई का काम करता था। जब से नई कंपनी आई है सुलभ इंटरनेशनल अप्रैल दो हज़ार चौबीस से, तब से उसने एक सौ अस्सी बंदों को बाहर काम से निकाल दिया है। एक सौ अस्सी बंदों को निकाल करके एक सौ अस्सी बंदों से काम करा रहे हैं। उसमें से भी आधे बंदे निकाल करके रिश्वत ले लेके काम पे रखे जा रहे हैं। उनके नुमाइंदे, हाँ जी प्रूफ है, हल्फिया बयान देने जा रहे हैं आज।
ये प्रूफ है आपके पास? हम्म।
अपने आठ दस बंदे हैं हमारे पास और वो हर जगह कहने के लिए, चाहे थाना हो चाहे
ਉਹਨੇ ਨਿਕਾਲਾ ਕਿਉਂ? ਕਹਿੰਦੇ ਇੱਕ ਜਗ੍ਹਾ ਤੇ ਚਾਰ ਚਾਰ ਬੰਦੇ ਸੀਗੇ, ਦੋ ਦੋ ਅਸੀਂ ਰੱਖ ਲਏ, ਕਹਿੰਦੇ ਦੋ ਹੋਰ।
वो कहते हैं इस बारे में बोलते हैं कि भाई तीन करोड़ का ठेका दिया है इस कंपनी को, पहले जो नौ करोड़ में दिया जाता था।
ਠੀਕ ਆ।
इस करके काम से निकाला। ये सीधे सीधे गरीबों के साथ धक्केशाही है, अत्याचार है, शोषण है खुलेआम। जो रोजगार देने की बात हमारे मुख्यमंत्री जी भगवंत मान जी करते हैं कि सभी को रोजगार मिलेगा और सभी का चूल्हा जलता रहेगा, इसके उल्टा हो रहा है पंजाब में, मोहाली में, एस एस नगर में कि बंदों को काम से बाहर कटा जा रहा है, सफाई कर्मचारियों को बाहर से निकाला जा।
इस मामले में लेकर मेयर या कमिश्नर से मिले थे?
मेयर साहब से, कमिश्नर साहब से मिल मिले हैं, वो कह रहे हैं हाउस की मीटिंग होगी तो उसमें देखा जाएगा, विचार किया जाएगा, मता पास होगा कि नहीं होगा सभी का, और वो आगे की गल है। साथ ही चौवालीस बंदों की सैलरी अभी तक ठेकेदार के पास बकाया है, पेंडिंग है। वो देना देने को मना कर रहा है कि भाई मेरे मेरे पास काम ही नहीं किया इन्होंने। उसने उसकी सैलरी डाली, जो पैसे लेके बंदे उसने रखे हैं काम पे, उनकी सैलरी डाल दी है और हमारी सैलरी जो चौवालीस बंदे हैं उनकी सैलरी नहीं डाली है। मैं निवेदन करता हूँ मेयर साहब से, कमिश्नर साहब से और जो भी हैं मुख्यमंत्री साहब से भी कि हालातों को देखते हुए, गरीबी को देखते हुए, दबे कुचले लोग हैं हम, कि हमारे साथ नाइंसाफ़ी ना हो, इंसाफ किया जाए, सभी को रोज़गार मिले और सभी का रोज़गार सेफ रहे। जो सैलरी पेंडिंग है वो जल्दी से जल्दी दिलाने की कोशिश की जाए।
तो सफाई टोकरी कसी चलान ला की तो तो टॉयलेट की सफाई कर रही। अब मैं <clears throat> नव ठेकेदार बनू है तब से मेरे को काम से हटा रहे हैं और काम पे ड्यूटी पे रोज बराबर जा रही हूँ। और जो सुपरवाइजर है वे पैसा ले लेकर नवे बंदन को लगा रहे हैं और हमको कह रहे हैं तुम क्यों आती हो, तुम क्यों आती हो काम पे, हमें सैलरी चाहिए, हमें काम चाहिए। दोनों बंधन को सब बंधन में दो बंधन में से एक एक को रखे हैं, हमारे दोनों बंधन को हटा दिया सनी ने, रिंकू ने। तो पैसे लेते हैं नवे बंधन से।
पहले भी तो ठेकेदार नहीं रखा होगा ना, कंपनी ने रखा होगा ना।
नहीं, वो सनी करवा रहा है, पैसे लेता है और देखो नवे बंधन को रखता है, पुराने को कहता है तुम, हम सीधे बंदे देख रहे हैं, चालाक बंदे हैं वो रख रहे हैं।
ਠੀਕ ਹੈ। ਜਿਹੜੇ ਲੋਕ ਨੇ ਦੱਬੇ ਕੁਚਲੇ, ਸਰਕਾਰ ਤਾਂ ਦਾਅਵੇ ਕਰਦੀ ਹੈ ਰੁਜ਼ਗਾਰ ਦੇਵਾਂਗੇ, ਦੂਜੇ ਪਾਸੇ ਪੀੜਤਾਂ ਦੀ ਕੋਈ ਸੁਣਵਾਈ ਕੋਈ ਨਹੀਂ।
ਬਿਲਕੁਲ ਠੀਕ ਹੈ ਕਿ ਜਦੋਂ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ, ਉਸ ਸਮੇਂ ਇਹਨਾਂ ਨੇ ਬੜੀ ਤਾਰਾਂ ਮਾਰੀਆਂ ਸੀ ਕਿ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ। ਅੱਜ ਆਮ ਲੋਕ ਜਿਹੜੇ ਹੈਗੇ ਨਾ, ਉਹ ਬੜੇ ਦੁਖੀ ਨਜ਼ਰ ਆ ਰਹੇ ਹੈ ਔਰ ਵੱਡੇ ਪੈਮਾਨੇ ਤੇ ਇਹਨਾਂ ਨੂੰ ਵੋਟਾਂ ਵੀ ਪਾਈਆਂ ਲੋਕਾਂ ਨੇ, ਬਾਨਵੇਂ ਲੋਕ ਜਿਤਾ ਕੇ ਭੇਜੇ, ਲੇਕਿਨ ਅੱਜ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਹੈ। ਔਰ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਚਾਰ ਗੁਣਾ ਵੱਧ ਚੁੱਕਿਆ। ਔਰ ਜਿਵੇਂ ਇਹ ਪੀੜਤ ਸਾਥੀ ਦੱਸ ਰਹੇ ਹੈ ਕਿ ਸ਼ੌਚਾਲਿਆ ਦੇ ਅੰਦਰ ਡਿਊਟੀ ਹੈ, ਜਿੱਥੇ ਹੈਰਾਨੀ ਹੋ ਰਹੀ ਹੈ ਸੁਣ ਕੇ ਇਹਨਾਂ ਨੂੰ ਕਿ ਜਿੱਥੇ ਜੈਂਟਸ ਜਿਹੜੇ ਬਾਥਰੂਮ ਆ, ਉੱਥੇ ਲੇਡੀਜ਼ ਜਿਹੜੇ ਕੰਮ ਕਰਦੀਆਂ, ਇਹ ਵੀ ਬਹੁਤ ਬੜਾ ਅਪਮਾਨ ਹੈ। ਔਰ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਪੰਜਾਬ ਦੇ ਜਿਹੜੇ ਗਰੀਬ ਲੋਕ ਹੈ, ਉਹਨਾਂ ਦੀ ਸਾਰ ਲਈ ਜਾਵੇ ਔਰ ਜੋ ਭ੍ਰਿਸ਼ਟਾਚਾਰ ਹੈ, ਜਿਹੜੇ ਆਫੀਸਰ ਹੈ, ਉਹਨਾਂ ਨੂੰ ਨੱਥ ਪਾਈ ਜਾਵੇ। ਜੋ ਕੁੰਭੜਾ ਸਾਹਿਬ ਨੇ ਅੱਜ ਜੋ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਸਾਥੀਆਂ ਨੂੰ ਮਲਾਈ ਦੱਸੀਆਂ ਗਈਆਂ ਔਰ ਜੋ ਵੀਹ ਤਰੀਕ ਦਾ ਇਹਨਾਂ ਨੇ ਪ੍ਰੋਗਰਾਮ ਰੱਖਿਆ, ਅੱਜ ਇਹਨੂੰ ਚੇਤਾਵਨੀ ਦਿੱਤੇ ਪ੍ਰਸ਼ਾਸਨ ਨੂੰ, ਅਗਰ ਪੁਲਿਸ ਪ੍ਰਸ਼ਾਸਨ ਸਰਕਾਰ ਇਸ ਗੱਲ ਤੇ ਗੌਰ ਨਹੀਂ ਕਰਦੀ ਤਾਂ ਫਿਰ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਵੱਡੇ ਪੈਮਾਨੇ ਤੇ ਅਸੀਂ ਗੈਦਰਿੰਗ ਕਰਕੇ ਅਸੀਂ ਮਤਲਬ ਕਿ ਪ੍ਰਸ਼ਾਸਨ ਨੂੰ ਮਜਬੂਰ ਕਰਾਂਗੇ ਕਿ ਇਹਦੇ ਮਸਲੇ ਹੱਲ ਹੋ ਜਾਣ। ਔਰ
ਮੈਨੂੰ ਇਹ ਬਾਨਵੇਂ ਦਾ ਲੋਕਾਂ ਨੇ ਜਿਤਾ ਦਿਆ ਤੇ ਉਹਦਾ ਵਾਧਾ ਕਰ ਰਹੇ ਨੇ, ਤਾਂ ਦੂਜੀਆਂ ਪਾਰਟੀਆਂ ਦੇ ਵੀ ਕਹਿੰਦੇ ਬਾਨਵੇਂ ਘੱਟ ਨੇ ਸਾਡੇ, ਕਹਿੰਦੇ ਹੋਰ ਵਧਣਗੇ ਹੁਣ।
ਨਹੀਂ ਨਹੀਂ ਬਿਲਕੁਲ ਨਹੀਂ ਘਟਣਗੇ। ਜੋ ਹੁਣ ਤੁਸੀਂ ਲੋਕ ਸਭਾ ਦਾ ਇਲੈਕਸ਼ਨ ਦੇਖ ਲਿਆ, ਸਿਰਫ ਬੱਤੀ ਤੇ ਅਟਕ ਗਏ ਇਹ।
ਹੂੰ
ਲੋਕ ਸਭਾ ਦਾ ਇਲੈਕਸ਼ਨ ਦੇ ਵਿੱਚ ਬੱਤੀ ਤੇ ਅਟਕ ਗਏ। ਆਉਣ ਵਾਲੇ ਸਮੇਂ ਤੇ ਹੋਰ ਇਹਨਾਂ ਥੱਲੇ ਆ ਜਾਣਾ, ਕਿਉਂਕਿ ਅੱਜ ਲੋਕ ਸਮਝ ਚੁੱਕੇ ਹੈ ਕਿ ਲੋਕਾਂ ਨੂੰ ਬੇਵਕੂਫ ਬਣਾ ਰਹੇ। ਤੁਸੀਂ ਕੱਲ ਸੁਤੰਤਰ ਦਿਵਸ ਆਪਾਂ ਮਨਾ ਰਹੇ, ਸੁਤੰਤਰ ਦਿਵਸ ਬਹੁਤ ਵਧੀਆ ਸ਼ਬਦ ਲੱਗਦਾ, ਲੇਕਿਨ ਅੱਜ ਭਾਰਤ ਦੇ ਅੰਦਰ ਜਿਹੜੇ ਗਰੀਬ ਲੋਕ ਹੈ, ਕਰੋੜਾਂ ਲੋਕ ਨੇ ਜਿਨ੍ਹਾਂ ਕੋਲ ਰਹਿਣ ਲਈ ਮਕਾਨ ਨਹੀਂ, ਉਹ ਰੋਟੀ ਤੋਂ ਆਜ਼ਾਰ ਨੇ, ਔਰ ਇੱਥੋਂ ਤੱਕ ਜਿਹੜੀਆਂ ਬੀਬੀਆਂ ਪਰ ਅਤਿਆਚਾਰ ਹੁੰਦਾ ਸੀ, ਜਿਹਨੂੰ ਦੇਵਦਾਸੀਆਂ ਰੱਖਿਆ ਜਾਂਦਾ ਸੀ, ਤਿੰਨ ਸੌ ਅੱਸੀ ਦੇਵਦਾਸੀਆਂ ਅੱਜ ਵੀ ਹੈ। ਅੱਜ ਮੈਂ ਕਹਾਂਗਾ ਨਰਿੰਦਰ ਮੋਦੀ ਇਹ ਕਹਿੰਦਾ ਮੈਂ ਮਨ ਕੀ ਬਾਤ ਕਰਾਂਗਾ, ਕੱਲ੍ਹ ਵੀ ਸ਼ਾਇਦ ਕਰੀ ਹੋਵੇ, ਲੇਕਿਨ ਮਨ ਕੀ ਬਾਤ ਇਹਨੇ ਜਿਹੜਾ ਰੇਲਵੇ ਗਿਰਵੀ ਕਰ ਦਿੱਤੇ ਆ, ਏਅਰਪੋਰਟ ਗਿਰਵੀ ਕਰਤਾ, ਹਰ ਚੀਜ਼ ਵੇਚ ਦਿੱਤੀ ਹੈ ਸਰਕਾਰ। ਇਸ ਕਰਕੇ ਦੇਸ਼ ਜਾਂ ਤਬਾਹੀ ਦੇ ਕੰਢੇ ਤੇ ਹੈ ਔਰ ਅਸੀਂ ਕਹਿਣਾ ਚਾਹਾਂਗੇ ਕਿ ਆਵਾਮ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਸਹੀ ਨੁਮਾਇੰਦੇ ਚੁਣ ਕੇ ਜੋ ਤੁਹਾਡੀ ਗੱਲ ਕਰ ਸਕਣ। ਸਾਰਿਆਂ ਦਾ ਧੰਨਵਾਦ। ਜੈ ਭੀਮ ਜੀ।